ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਅਜੇ ਕੁਮਾਰ।
ਇਹ ਕੀ ਕੰਮ ਕਰਦੇ ਹੋ ਜੀ?
ਸੋਨੇ ਦੀ ਦੁਕਾਨ ਹੈ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ ਪੰਜ ਸੌ ਗ੍ਰਾਮ ਸੋਨਾ ਸੀਗਾ ਜੀ, ਵੀਹ ਕਿੱਲੋ ਚਾਂਦੀ ਸੀਗੀ, ਇੱਕ ਲੱਖ ਰੁਪਈਆ ਕੈਸ਼ ਸੀ ਜੀ।
ਤੇ ਜਦੋਂ ਇਹ ਵਾਰਦਾਤ ਹੋਈ, ਤੁਹਾਨੂੰ ਇਹਦਾ ਕਿੱਦਾਂ ਪਤਾ ਲੱਗਾ?
ਸਾਨੂੰ ਨਾਲ ਦੇ ਗੁਆਂਢੀ ਹੈਗੇ, ਉਹਨਾਂ ਨੇ ਦੱਸਿਆ ਜੀ।
ਕਿੰਨੇ ਕੁ ਵਜੇ ਇਹ ਵਾਰਦਾਤ ਹੋਈ?
ਚਾਰ ਕੁ ਵਜੇ, ਚਾਰ ਸਵਾ ਚਾਰ ਵਜੇ।
ਕਿਸੇ ਤੇ ਕੋਈ ਸ਼ੱਕ?
ਸ਼ੱਕ ਹੈਗਾ ਸੀਗਾ, ਉਹ ਦੱਸਤਾ ਪੁਲਿਸ ਨੂੰ।
ਹਾਂਜੀ।
ਜੋ ਵੀ ਸੀਗਾ ਉਹ ਦੱਸਤਾ ਹੈ, ਪੁਲਿਸ ਨੂੰ ਦੱਸਤਾ।
ਜਾਂ ਬਾਜ਼ਾਰ 'ਚ ਚੌਂਕੀਦਾਰ ਵੀ ਹੁੰਦੇ, ਉਹ ਹੈ ਨਹੀਂ ਸੀ ਉਸ ਟਾਈਮ 'ਤੇ?
ਚੌਂਕੀਦਾਰ ਹੈਗਾ ਸੀਗਾ, ਉਹ ਕਹਿੰਦਾ ਮੈਨੂੰ ਇਹਨਾਂ ਨੇ ਨਾ ਬੰਨ੍ਹ ਦਿੱਤਾ।
ਅੱਛਾ ਜੀ।
ਅੱਛਾ ਜੀ, ਨਹੀਂ ਚੌਂਕੀਦਾਰ ਬੰਨ੍ਹ ਕੇ ਕੀਤੀ ਚੋਰੀ?
ਹਾਂਜੀ।
ਕਿੰਨੇ ਬੰਦੇ ਸੀਗੇ?
ਪੰਜ।
ਪੰਜ ਬੰਦੇ ਸੀਗੇ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੋ ਵੀ ਸਾਡਾ ਹੈਗਾ ਵਾ ਨੁਕਸਾਨ ਹੋਇਆ, ਪੂਰਾ ਕੀਤਾ ਜਾਵੇ।
ਠੀਕ ਠੀਕ ਹੈ।
ਸੁਨੀਲ ਕੁਮਾਰ।
ਇਹ ਤੁਹਾਡੀ ਦੁਕਾਨ ਵੀ ਲੱਗੀ ਹੈ ਜੀ?
ਹਾਂਜੀ, ਇਸੇ ਬਾਜ਼ਾਰ ਵਿੱਚ ਹੀ ਸਾਡੀ ਦੁਕਾਨ ਹੈ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀ ਇਹਦੀ ਚੋਰੀ ਹੋਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਬਹੁਤ ਬਹੁਤ ਮਾੜੀ ਗੱਲ ਹੋਈ ਆ। ਇੱਕ ਦੁਕਾਨਦਾਰ ਦਾ ਵਿਚਾਰੇ ਦਾ ਸਭ ਕੁਝ ਲੁੱਟ ਕੇ ਲੈ ਗਏ ਆ। ਇਹ ਉਹਨਾਂ ਦੇ ਪਰਿਵਾਰ ਵਾਸਤੇ ਵੀ ਬਹੁਤ ਆ ਔਰ ਸਾਡੇ ਸਭ ਦੁਕਾਨਦਾਰਾਂ ਨੂੰ ਵੀ ਬਹੁਤ ਡਰ ਬੈਠਿਆ ਦਾ ਇਸ ਗੱਲ ਤੋਂ ਕਿ ਬਈ ਇਹ ਲੋਕ ਕੁਝ ਵੀ ਕਰ ਸਕਦੇ ਆ, ਕਿਸੇ ਨੂੰ ਵੀ ਲੁੱਟ ਕੇ ਲੈ ਜਾ ਸਕਦੇ ਆ। ਇਸ ਲਈ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਸ ਚੀਜ਼ 'ਤੇ, ਇਸ ਗੱਲ 'ਤੇ ਨਕੇਲ ਕੱਸੀ ਜਾਵੇ ਤੇ ਦੁਕਾਨਦਾਰਾਂ ਦਾ ਹਿਫਾਜ਼ਤ ਕੀਤੀ ਜਾਵੇ।
ਚੋਰੀ ਹੋਈ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੀ ਵਾਰਦਾਤ ਹੈ ਜੀ, ਤੇ ਇੱਕ ਗੱਡੀ ਹੈ ਜਿਸ ਕੁਛ ਅਣਪਛਾਤੇ ਲੋਕ ਆਉਂਦੇ ਹੈ, ਤੇ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਐਸਐਸਪੀ ਸਰ ਦੀ ਗਾਈਡੈਂਸ ਤੇ ਐਸਪੀਡੀ ਸਰ ਦੀ ਗਾਈਡੈਂਸ ਦੇ ਅੱਗੇ ਲੱਗੇ ਹੋਏ ਹਾਂ ਤੇ ਜਲਦੀ ਇਹਨੂੰ ਟ੍ਰੇਸ ਕਰਾਂਗੇ।
ਸਰ, ਇਸ ਤੋਂ ਇਲਾਵਾ ਇੱਕ ਚੋਰੀ ਕਹਿੰਦੇ ਅ, ਓਇਲਾ ਫਾਟਕ ਵੀ ਹੋਈ ਆ ਟਾਇਰਾਂ ਵਾਲੀ ਦੁਕਾਨ ਤੇ।
ਉਹਦੀ ਇਨਫੋਰਮੇਸ਼ਨ ਦੇ ਰਹੇ ਹਾਂ, ਵੈਰੀਫਾਈ ਕਰ ਲਾਂਗੇ।
ਠੀਕ ਹੈ ਸਰ।